ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ Ladliyan ਵੀਡੀਓ ਬਾਰੇ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਜਦੋਂ ਮੰਨੂ ਆਪਣੇ ਨਾਨਾ ਨਾਨੀ ਤੇ ਮਾਸੀ ਮਾਸੜ ਨਾਲ ਜਾਣ ਲੱਗੀ, ਤਦ ਅਚਾਨਕ ਡਾਕਟਰ ਦਾ ਫੋਨ ਆਇਆ। ਉਹਨਾਂ ਨੇ ਰਿਪੋਰਟ ਲੈ ਕੇ ਆਉਣ ਲਈ ਕਿਹਾ। ਗੁਰਪ੍ਰੀਤ, ਰੋਜੀ ਤੇ ਸਾਰੇ ਘਰ ਦੇ ਜਾਣ ਲਈ ਇੱਥੇ ਖੜੇ ਹੋ ਗਏ, ਕਿਉਂਕਿ ਉਹਨਾਂ ਨੂੰ ਹੁਣ ਹਸਪਤਾਲ ਜਾਣਾ ਪੈਣਾ ਸੀ। ਜਿਹੜਾ ਗੁਰਪ੍ਰੀਤ ਮੰਨੂ ਦੇ ਮੱਥੇ ਨਹੀਂ ਲੱਗਣਾ ਚਾਹੁੰਦਾ ਸੀ ਤੇ ਮੰਨੂ ਵੀ ਆਪਣੇ ਮਾਸੀ ਮਾਸੜ ਨਾਲ ਜਾਣਾ ਚਾਹੁੰਦੀ ਸੀ। ਅਜਿਹਾ ਕੀ ਹੋਇਆ ਕਿ ਗੁਰਪ੍ਰੀਤ ਨੇ ਮੰਨੂ ਦੇ ਮੂਹਰੇ ਬੇਨਤੀ ਕਰਨੀ ਪਈ? ਅਸੀਂ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ 'ਚ ਦੇਵਾਂਗੇ, ਸੋ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਜਿਵੇਂ ਕਿ ਜਾਣ ਲੱਗੇ ਮੰਨੂ ਨੇ ਕਹਿ ਦਿੱਤਾ ਸੀ ਕਿ ਮੈਂ ਹੁਣ ਇੱਥੇ ਨਹੀਂ ਰਹਿਣਾ ਚਾਹੁੰਦੀ, ਮੈਂ ਹੁਣ ਆਪਣੇ ਨਾਨਕੇ ਹੀ ਜਾਣਾ ਚਾਹੁੰਦੀ ਹਾਂ, ਕਿਉਂਕਿ ਹੁਣ ਕਾਫੀ ਮਹੀਨਿਆਂ ਤੋਂ ਮੰਨੂ ਆਪਣੇ ਨਾਨਾ ਨਾਨੀ ਤੇ ਮਾਸੀ ਮਾਸੜ ਨਾਲ ਹੀ ਰਹਿ ਰਹੀ ਹੈ। ਹੁਣ ਉਸਨੂੰ ਉੱਥੇ ਰਹਿਣਾ ਚੰਗਾ ਲੱਗਦਾ ਸੀ, ਕਿਉਂਕਿ ਉੱਥੇ ਉਸਨੂੰ ਚਾਅ ਲਾਡ ਨਾਲ ਰੱਖਿਆ ਜਾਂਦਾ ਸੀ। ਉਹ ਕਹਿੰਦੀ ਹੈ ਕਿ ਮੈਨੂੰ ਮੰਮੀ ਬਹੁਤ ਪਿਆਰ ਕਰਦੀ ਹੈ, ਤਾਂ ਉੱਥੇ ਹੀ ਡੈਡੀ ਮੈਨੂੰ ਮੇਰੇ ਤੋਂ ਬਹੁਤ ਨਫ਼ਰਤ ਕਰਦੇ ਹਨ, ਉਹ ਮੈਨੂੰ ਇਸ ਘਰ ਵਿੱਚ ਰੱਖ ਕੇ ਖੁਸ਼ ਨਹੀਂ। ਤਾਂ ਗੁਰਪ੍ਰੀਤ ਕਹਿ ਦਿੰਦਾ ਹੈ ਕਿ ਜਦ ਇਸ ਦੀ ਮਰਜ਼ੀ ਸੀ ਤਾਂ ਮੈਂ ਇਸ ਨੂੰ ਕੁਝ ਨਹੀਂ ਕਿਹਾ, ਮੈਂ ਇਸ ਨੂੰ ਇੱਥੇ ਰਹਿਣ ਦੀ ਇਜਾਜ਼ਤ ਦੇ ਰਿਹਾ ਸੀ, ਪਰ ਹੁਣ ਜਦ ਇਹੀ ਨਹੀਂ ਰਹਿਣਾ ਚਾਹੁੰਦੀ ਤਾਂ ਆਪਾਂ ਇਸ ਨਾਲ ਜ਼ਬਰਦਸਤੀ ਨਹੀਂ ਕਰ ਸਕਦੇ। ਹੁਣ ਜਦ ਮਨੂ ਦੇ ਮਾਸੀ ਮਾਸੜ ਤੇ ਨਾਨਾ ਨਾਨੀ ਇੱਥੋਂ ਜਾਣ ਲੱਗਦੇ ਹਨ ਤਾਂ ਅਚਾਨਕ ਡਾਕਟਰ ਦਾ ਫੋਨ ਆ ਜਾਂਦਾ ਹੈ ਕਿ ਜੋ ਤੁਸੀਂ ਸਕੈਨ ਕਰਵਾਈ ਸੀ ਉਸ ਦੀ ਰਿਪੋਰਟ ਆ ਚੁੱਕੀ ਹੈ, ਹੁਣ ਤੁਹਾਨੂੰ ਜਲਦੀ ਤੋਂ ਜਲਦੀ ਹਸਪਤਾਲ ਪਹੁੰਚਣਾ ਪਵੇਗਾ। ਜਦ ਇਹ ਸਾਰੀਆਂ ਗੱਲਾਂ ਪਤਾ ਲੱਗ ਲੱਗੀਆਂ ਤਾਂ ਸਾਰੇ ਜਣੇ ਬਹੁਤ ਹੈਰਾਨ ਹੋਏ। ਰੋਜੀ ਦੇ ਡੈਡੀ ਨੇ ਕਿਹਾ ਕਿ ਅਜਿਹੀ ਕਿਹੜੀ ਗੱਲ ਹੈ, ਤੁਹਾਨੂੰ ਇੰਨੀ ਕਾਹਲੀ ਵਿੱਚ ਹਸਪਤਾਲ ਜਾਣਾ ਪੈ ਰਿਹਾ? ਤੇ ਰੋਜੀ ਨੇ ਕਿਹਾ ਕਿ ਜੋ ਆਪਾਂ ਪਿਛਲੀ ਵਾਰ ਸਕੈਨ ਕਰਵਾਈ ਸੀ, ਜ਼ਰੂਰ ਉਸ ਦੇ ਵਿੱਚ ਕੋਈ ਖਰਾਬੀ ਹੋਵੇਗੀ, ਇਸ ਇਸ ਲਈ ਆਪਾਂ ਨੂੰ ਹਸਪਤਾਲ ਵਿੱਚ ਸੱਦਿਆ ਹੋਵੇਗਾ। ਰੋਜੀ ਦੇ ਡੈਡੀ ਨੇ ਰੋਜੀ ਨੂੰ ਤੇ ਗੁਰਪ੍ਰੀਤ ਨੂੰ ਕਿਹਾ ਕਿ ਮੈਂ ਵੀ ਹੁਣ ਤੁਹਾਡੇ ਨਾਲ ਹਸਪਤਾਲ ਚੱਲਾਂਗਾ। ਤਾਂ ਰੋਜੀ ਦੇ ਡੈਡੀ ਨੇ ਰੱਜੋ ਨੂੰ ਤੇ ਉਸਦੇ ਆਦਮੀ ਨੂੰ ਮੰਨੂ ਨੂੰ ਸਾਂਭਣ ਦੀ ਜ਼ਿੰਮੇਵਾਰੀ ਦੇ ਦਿੱਤੀ ਤੇ ਕਿਹਾ ਕਿ ਹੁਣ ਮੈਂ ਥੋੜ੍ਹੇ ਟਾਈਮ ਵਿੱਚ ਆ ਜਾਵਾਂਗਾ। ਜਦ ਰੋਜੀ, ਗੁਰਪ੍ਰੀਤ ਤੇ ਰੋਜੀ ਦਾ ਡੈਡੀ ਹਸਪਤਾਲ ਪਹੁੰਚਦੇ ਹਨ ਤਾਂ ਡਾਕਟਰ ਕਹਿੰਦੇ ਕਿ ਤੁਹਾਡੀ ਰਿਪੋਰਟ ਤਿਆਰ ਹੋ ਚੁੱਕੀ ਹੈ। ਤਾਂ ਗੁਰਪ੍ਰੀਤ ਨੇ ਘਬਰਾ ਕੇ ਡਾਕਟਰ ਨੂੰ ਪੁੱਛਿਆ ਕਿ ਕੋਈ ਘਬਰਾਉਣ ਵਾਲੀ ਗੱਲ ਤਾਂ ਨਹੀਂ? ਤਾਂ ਡਾਕਟਰ ਨੇ ਕਿਹਾ ਕਿ ਹੈਗੀ ਹੈ ਇੱਕ ਗੱਲ, ਇਸ ਲਈ ਤਾਂ ਮੈਂ ਤੁਹਾਨੂੰ ਇੰਨੀ ਕਾਹਲੀ ਵਿੱਚ ਸੱਦਿਆ ਹੈ। ਤਾਂ ਰੋਜੀ ਦੇ ਡੈਡੀ ਟੈਨਸ਼ਨ ਵਿੱਚ ਚਲੇ ਜਾਂਦੇ ਨੇ ਕਿ ਅਜਿਹੀ ਕਿਹੜੀ ਗੱਲ ਹੋਈ। ਤਾਂ ਡਾਕਟਰ ਰੋਜੀ ਤੇ ਗੁਰਪ੍ਰੀਤ ਨੂੰ ਕਹਿੰਦੇ ਹੈ ਕਿ ਪਿਛਲੀ ਵਾਰ ਮੈਂ ਤੁਹਾਨੂੰ ਕਿਹਾ ਸੀ ਕਿ ਤੁਹਾਡੀ ਕੁੱਖ ਵਿੱਚ ਦੋ ਬੱਚੇ ਹਨ, ਪਰ ਉਸ ਤੋਂ ਬਾਅਦ ਵਾਲੀ ਸਕੈਨ ਵਿੱਚ ਮੈਂ ਕਿਹਾ ਸੀ ਕਿ ਤਿੰਨ ਬੱਚੇ ਹਨ। ਡਾਕਟਰ ਨੇ ਕਿਹਾ ਪਿਛਲੀ ਵਾਰ ਵਾਲੀ ਸਕੈਨ ਵੀ ਤੁਹਾਡੀ ਸਹੀ ਸੀ। ਡਾਕਟਰ ਨੇ ਕਿਹਾ ਕਿ ਉਸ ਵਕਤ ਰੋਜੀ ਦੀ ਕੁੱਖ ਵਿੱਚ ਦੋ ਬੱਚੇ ਹੀ ਸੀ, ਇਹ ਬਹੁਤ ਵੱਡਾ ਚਮਤਕਾਰ ਹੋਇਆ। ਡਾਕਟਰ ਨੇ ਕਿਹਾ ਕਿ ਅਜਿਹਾ ਮੈਂ ਕਦੇ ਨਹੀਂ ਸੁਣਿਆ ਤੇ ਨਾ ਹੀ ਪੜ੍ਹਿਆ ਕਿ ਦੋ ਬੱਚਿਆਂ ਦੀ ਗਰੋਥ ਤੋਂ ਬਾਅਦ ਚੌਥੇ ਮਹੀਨੇ ਨਵਾਂ ਬੱਚਾ ਕੁੱਖ ਵਿੱਚ ਪਲਿਆ ਹੈ। ਰੋਜੀ ਨੂੰ ਉਹ ਵਾਲੀ ਗੱਲ ਯਾਦ ਆ ਜਾਂਦੀ ਹੈ, ਕੁਝ ਟਾਈਮ ਪਹਿਲਾਂ ਹੀ ਰੱਜੋ ਨੇ ਮੰਨੂ ਕਿਹਾ ਸੀ ਕਿ ਮੰਨੂ ਨੇ ਸਾਨੂੰ ਦੱਸਿਆ ਹੈ ਕਿ ਮੇਰੇ ਵੀਰਾ ਆਊਗਾ। ਗੁਰਪ੍ਰੀਤ ਨੇ ਕਿਹਾ ਕਿ ਚਮਤਕਾਰ ਵਾਲੀ ਗੱਲ ਤਾਂ ਹੋਈ ਹੈ, ਪਰ ਇਸ ਵਿੱਚ ਘਬਰਾਉਣ ਵਾਲੀ ਗੱਲ ਕਿਹੜੀ ਹੈ? ਡਾਕਟਰ ਨੇ ਕਿਹਾ ਕਿ ਫਿਕਰ ਕਰਨ ਵਾਲੀ ਗੱਲ ਇਹ ਹੈ ਕਿ ਹੁਣ ਇਹਨਾਂ ਦੀ ਨਾਰਮਲ ਡਿਲੀਵਰੀ ਨਹੀਂ ਹੋਵੇਗੀ, ਇਹਨਾਂ ਦਾ ਆਪਰੇਸ਼ਨ ਕਰਨਾ ਹੋਵੇਗਾ। ਆਪਰੇਸ਼ਨ ਵਿੱਚ ਰਿਸਕ ਜ਼ਿਆਦਾ ਹੋਵੇਗਾ, ਉਹ ਵੀ ਤੀਸਰੇ ਬੱਚੇ ਨੂੰ। ਹੁਣ ਗੁਰਪ੍ਰੀਤ ਡਾਕਟਰ ਸਾਹਮਣੇ ਤਰਲੇ ਪਾਉਣ ਲੱਗ ਪਿਆ ਕਿ ਹੁਣ ਤਾਂ ਮੈਨੂੰ ਦੱਸ ਦਿਓ ਕਿ ਤੀਸਰਾ ਬੱਚਾ ਲੜਕਾ ਹੈ ਜਾਂ ਲੜਕੀ, ਕਿਉਂਕਿ ਮੈਂ ਬਹੁਤ ਟੈਨਸ਼ਨ ਵਿੱਚ ਹਾਂ। ਜਿਵੇਂ ਕਿ ਤੁਸੀਂ ਕਹਿ ਰਹੇ ਹੋ ਕਿ ਆਪਰੇਸ਼ਨ ਹੋਣਾ ਹੈ ਕਿਉਂਕਿ ਤੀਸਰੇ ਬੱਚੇ ਨੂੰ ਖਤਰਾ ਹੈ। ਫਿਰ ਰੋਜੀ ਨੇ ਗੁਰਪ੍ਰੀਤ ਦੇ ਕੰਨ ਵਿੱਚ ਹੌਲੀ ਕੁ ਦੇਣੇ ਕਿਹਾ ਕਿ ਸਵੇਰੇ ਮੇਰੀ ਰੱਜੋ ਤੇ ਮਨੂ ਨਾਲ ਗੱਲ ਹੋਈ ਹੈ, ਹੁਣ ਤੀਸਰਾ ਜਵਾਕ ਪੱਕਾ ਹੀ ਲੜਕਾ ਹੋਵੇਗਾ। ਇਹ ਗੱਲ ਸੁਣ ਕੇ ਗੁਰਪ੍ਰੀਤ ਖੁਸ਼ ਹੋ ਗਿਆ, ਪਰ ਉਸ ਨੂੰ ਦੂਸਰੇ ਪਾਸੇ ਟੈਨਸ਼ਨ ਖਾਈ ਜਾ ਰਹੀ ਸੀ। ਉਸਨੇ ਡਾਕਟਰ ਨੂੰ ਕਿਹਾ ਕਿ ਡਾਕਟਰ ਸਾਹਿਬ, ਤੁਸੀਂ ਆਪਰੇਸ਼ਨ ਇਸ ਤਰ੍ਹਾਂ ਕਰੋ ਕਿ ਮੇਰੇ ਤੀਸਰੇ ਬੱਚੇ ਨੂੰ ਕੋਈ ਨੁਕਸਾਨ ਨਾ ਹੋਵੇ। ਡਾਕਟਰ ਨੇ ਕਿਹਾ ਕਿ ਜਿਵੇਂ ਤੀਸਰੇ ਬੱਚੇ ਦੀ ਗਰੋਥ ਚਾਰ ਮਹੀਨੇ ਬਾਅਦ ਹੋਈ ਹੈ, ਇਸ ਤਰ੍ਹਾਂ ਉਸ ਨੂੰ ਬਚਾਉਣਾ ਵੀ ਰੱਬ ਦੇ ਹੱਥ ਵਿੱਚ ਹੀ ਹੈ। ਡਾਕਟਰ ਕਹਿੰਦੇ ਹਨ ਕਿ ਹੁਣ ਤਾਂ ਰੱਬ ਹੀ ਕੋਈ ਕਰਿਸ਼ਮਾ ਕਰੇਗਾ ਜਾਂ ਕੋਈ ਰੱਬ ਦਾ ਜੀ। ਤਾਂ ਰੋਜੀ ਗੁਰਪ੍ਰੀਤ ਨੂੰ ਤੇ ਆਪਣੇ ਪਿਓ ਨੂੰ ਕਹਿੰਦੀ ਹੈ ਕਿ ਸਾਡੀ ਮਨੂ ਅਰਦਾਸ ਕਰੇਗੀ ਤੇ ਰੱਬ ਵੀ ਉਸਦੀ ਅਰਦਾਸ ਜ਼ਰੂਰ ਸੁਣਨਗੇ, ਤੀਸਰੇ ਬੱਚੇ ਦੀ ਡਿਲੀਵਰੀ ਵੀ ਸੇਫ ਹੋਵੇਗੀ। ਪਰ ਰੋਜੀ ਦਾ ਬਾਪੂ ਕਹਿੰਦਾ ਹੈ ਕਿ ਹੁਣ ਮਨੂ ਕੋਲ ਪਹਿਲਾਂ ਵਾਂਗ ਸ਼ਕਤੀਆਂ ਨਹੀਂ ਰਹੀਆਂ ਕਿਉਂਕਿ ਉਹ ਆਪਣੀ ਗੁੱਡੀ ਸੁੱਟ ਦਿੱਤੀ ਹੈ। ਪਰ ਰੋਜੀ ਕਹਿੰਦੀ ਹੈ ਕਿ ਮੈਨੂੰ ਪੂਰਾ ਯਕੀਨ ਹੈ ਕਿ ਮਨੂ ਵਿੱਚ ਅਜੇ ਵੀ ਸ਼ਕਤੀਆਂ ਹਨ। ਰੱਜੋ ਨੇ ਇਹ ਗੱਲ ਜਦ ਜਾ ਕੇ ਮਨੂ ਨੂੰ ਦੱਸੀ ਤਾਂ ਮਨੂ ਨੇ ਆਪਣੀ ਗੁੱਡੀ ਤੇ ਹੱਥ ਫੇਰਿਆ ਤੇ ਕਿਹਾ ਕਿ ਸਭ ਕੁਝ ਠੀਕ ਹੋ ਜਾਵੇਗਾ। ਹੁਣ ਗੁਰਪ੍ਰੀਤ, ਜੋ ਕਿ ਮਨੂ ਨੂੰ ਬਹੁਤ ਨਫ਼ਰਤ ਕਰਦਾ ਸੀ, ਹੁਣ ਉਸਦੀਆਂ ਸਿਫਤਾਂ ਕਰਦਾ ਥੱਕਦਾ ਨਹੀਂ। ਜੇਕਰ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।